ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਦੋਦਾ, ਜਿੱਥੇ ਕਾਕਾ ਰੇਡੀਏਟਰ ਵਾਲਾ ਸਪੇਅਰ ਪੰਪ ਵਰਕਸ਼। ਇੱਥੇ ਪੰਪਾਂ ਦੀ ਰਿਪੇਅਰ ਤਸੱਲੀ ਬਖਸ਼ ਕੀਤੀ ਜਾਂਦੀ ਹੈ ਬਾਈ ਜੀ, ਤੇ ਰੇਡੀਏਟਰਾਂ ਦਾ ਵੀ ਕੰਮ ਬਾਈ ਜੀ ਕਰਦਾ ਹੈ, ਤੇ ਆ ਸਪਰੇਅ ਵਾਲੀਆਂ ਢੋਲੀਆਂ ਦਾ, ਤੇ ਬਾਈ ਜੀ ਕੋਲੇ ਗੈਸ ਵੈਲਡ ਵੀ ਹੈ, ਠੀਕ ਹੈ ਜੀ। ਤੇ ਬਾਈ ਕੰਮ ਪੂਰਾ ਤਸੱਲੀ ਬਖਸ਼ ਕਰਕੇ ਦਿੰਦਾ ਹੈ, ਠੀਕ ਹੈ ਜੀ। ਤੇ ਪੂਰਾ ਆ ਰੇਡੀਏਟਰ ਨਵੇਂ, ਨਵੀਆਂ ਢੋਲੀਆਂ, ਠੀਕ ਹੈ ਜੀ। ਆਹ ਤੁਹਾਨੂੰ ਸਮਾਨ ਦਿਖਾ ਦਿੰਦੇ ਆ ਬਾਈ ਕੋਲੇ। ਤੇ ਬਾਈ ਜੀ ਕੋਲੇ ਜ਼ਰੂਰ ਬਾਈ ਜੀ ਆਓ ਬਾਈ ਜੀ ਕੋਲੇ, ਤੇ ਨਵੀਆਂ ਢੋਲੀਆਂ ਤੇ ਨਵੇਂ ਰੇਡੀਏਟਰ ਟਰੈਕਟਰਾਂ ਦੇ, ਹਰੇਕ ਟਰੈਕਟਰ ਦਾ ਰੇਡੀਏਟਰ ਮਿਲ ਜਾਂਦਾ ਬਾਈ ਜੀ, ਤੇ ਢੋਲੀਆਂ ਮਿਲ ਜਾਂਦੀਆਂ। ਢੋਲੀਆਂ ਦਾ ਜਿਹੜਾ ਸਪੇਅਰ ਪਾਰਟ ਹੈ ਮਿਲ ਜਾਂਦਾ ਹੈ, ਤੇ ਢੋਲੀਆਂ ਦਾ ਕੰਮ ਜਿਹੜਾ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਆ ਸਪਰੇਅ ਵਾਲੀਆਂ ਢੋਲੀਆਂ ਬਾਈ ਜਿਹੜੀਆਂ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ, ਤੇ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਪਿੰਡ ਦੋਦੇ ਆ, ਮੇਨ ਰੋਡ ਤੇ ਜਮਾਂ, ਤੇ ਪੰਪ ਤੋਂ ਦੋ ਤਿੰਨ ਦੁਕਾਨਾਂ ਛੱਡ ਕੇ ਆ ਬਾਈ ਜੀ। ਉਹ ਪੰਪ ਤੋਂ ਨਾ ਦੋ ਤਿੰਨ ਦੁਕਾਨਾਂ ਛੱਡ ਕੇ ਆ। ਤੇ ਕਾਕਾ ਬਾਈ ਦਾ ਨਾਂ, ਤੇ ਬਾਈ ਨਾਲ ਕਰਦੇ ਆ ਗੱਲ। ਬਾਈ ਜੀ, ਕੀ ਹਾਲ ਹੈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਤੇ ਹੋਰ ਬਾਈ ਠੀਕ ਹੈ?
ਹਾਂਜੀ ਹਾਂਜੀ।
ਬਾਈ ਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਢੋਲੀਆਂ ਦਾ ਕੰਮ ਕਰਦਿਆਂ ਨੂੰ?
ਆਪਾਂ ਨੂੰ ਵੀਰੇ 8-10 ਸਾਲ ਹੋ ਗਏ।
ਅੱਛਾ ਅੱਛਾ, ਤੇ ਰੇਡੀਏਟਰਾਂ ਦਾ?
ਰੈਡੀਏਟਰਾਂ ਦਾ 15 ਸਾਲ ਹੀ ਹੋ ਗਏ।
ਅੱਛਾ, 15 ਸਾਲ ਹੋ ਗਏ। ਹਰੇਕ ਟਰੈਕਟਰ ਦਾ ਰੇਡੀਏਟਰ ਹੈ?
ਹਾਂ, ਹਰੇਕ ਦਾ।
ਤੇ ਆ ਢੋਲੀਆਂ ਦਾ ਕੰਮ ਤਸੱਲੀ ਬਖਸ਼। ਤੇ ਬਾਈ ਜੀ, ਆ ਜਿਹੜੀਆਂ ਆਹ ਭੁੰਡੀਆਂ ਜਿਹੀਆਂ ਆ ਰਹੀਆਂ ਜਿਹੜੀਆਂ, ਅਸੀਂ ਇਹ ਤੋਂ ਬਾਈ ਤੋਂ ਕੰਮ ਕਰਾਇਆ ਇਹਦਾ ਇੰਜਨ ਦਾ, ਤੇ ਬਾਈ ਨੇ ਜਮਾਂ ਤਸੱਲੀ ਬਖਸ਼ ਕੰਮ ਕਰਕੇ ਦਿੱਤਾ ਇਹਦਾ। ਕਹਿੰਦਾ ਬਾਈ ਜੀ ਜਮਾਂ, ਕਹਿੰਦਾ ਹੁਣ ਮਰਦੀ ਨਹੀਂ ਇਹ, ਇਹ ਸੁੱਕੀ ਚੱਲ ਗਈ ਸੀਗੀ ਬਿਨਾਂ ਮਗਲੈਲ ਤੋਂ। ਤੇ ਇਹਨਾਂ ਦਾ ਕੰਮ ਵੀ ਬਾਈ ਜੀ ਕਰਦੇ ਆ, ਹੋਰ ਨੇੜੇ ਤੇੜੇ ਇਹਨਾਂ ਦਾ ਕੰਮ ਕੋਈ ਬੰਦਾ ਨਹੀਂ ਕਰਦਾ। ਜਿਹੜੀਆਂ ਇਹ ਆ ਰਹੀਆਂ ਹੁੰਦੀਆਂ ਲੱਕੜ ਵੱਢਣ ਵਾਲੀਆਂ, ਤੇ ਬਾਈ ਕਰਦਾ ਕਾਕੇ ਕੋਲੇ। ਤੇ ਕਾਕੇ ਕੋਲੇ ਬਾਈ ਜੀ ਜਰੂਰ ਵਿਜ਼ਿਟ ਕਰੋ ਆ ਕੇ, ਤੇ ਬਾਈ ਦਾ ਕੰਮ ਤਸੱਲੀ ਬਖਸ਼ ਹੈ, ਮੇਨ ਰੋਡ ਹੈ ਦੋਦਾ। ਹਾਂਜੀ, ਠੀਕ ਆ ਬਾਈ ਜੀ, ਠੀਕ ਆ।